ਇਸ ਪੌੜੀ ਦਾ ਪਾਠ ਸੋਮਵਾਰ ਤੋਂ ਆਰੰਭ ਕਰਕੇ ਪ੍ਰਾਤঃ ਕਾਲ ਸਮੇਂ ਚਾਲੀ ਦਿਨਾਂ ਵਿੱਚ ਚਾਲੀ ਹਜ਼ਾਰ ਪਾਠ ਕਰੇ, ਮਨ ਸ਼ੁੱਧ ਤੇ ਪਵਿੱਤਰ ਹੋ ਜਾਂਦਾ ਹੈ, ਬੁੱਧੀ ਉੱਜਲ ਹੋ ਜਾਂਦੀ ਹੈ, ਪਾਪ ਕਰਮ ਕਰਨ ਤੋਂ ਮਨ ਹਟ ਜਾਂਦਾ ਹੈ। ਇਸ ਤਰ੍ਹਾਂ ਦੇ ਗਿਆਨਵਰਧਕ ਵੀਡੀਓ ਵੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਪੌੜੀ ਨੌਵੀਂ। ਸੁਣੀਏ ਈਸਰ ਬਰਮਾ ਇੰਦ, ਸੁਣੀਏ ਮੁਖ ਸਲਾਹਵੰਦ, ਸੁਣੀਏ ਜੋਗ ਜੁਗਤ ਤਨ ਭੇਦ, ਸੁਣੀਏ ਸ਼ਾਸਤਰ ਸਿਮਰਿਤੀ ਵੇਦ। ਨਾਨਕ ਭਗਤਾ ਸਦਾ ਵਿਗਾਸ, ਸੁਣੀਏ ਦੂਖ ਪਾਪ ਕਾ ਨਾਸ। ਪਰਮਾਤਮਾ ਦਾ ਪਵਿੱਤਰ ਨਾਮ ਸੁਣਨ ਨਾਲ ਹੀ ਸ਼ਿਵ ਜੀ, ਬ੍ਰਹਮਾ ਅਤੇ ਇੰਦਰ ਆਦਿ ਉੱਚੀ ਪਦਵੀ ਨੂੰ ਪ੍ਰਾਪਤ ਕਰ ਸਕੇ ਹਨ। ਪ੍ਰਭੂ ਦਾ ਨਾਮ ਸੁਣਨ ਕਾਰਨ ਬੁਰੇ ਕੰਮ ਕਰਨ ਵਾਲੇ ਮੰਦੇ ਲੋਕ ਵੀ ਪ੍ਰਸ਼ੰਸਾ ਦੇ ਲਾਇਕ ਹੋ ਜਾਂਦੇ ਹਨ। ਨਾਮ ਦੇ ਨਾਲ ਜੁੜਨ ਨਾਲ ਯੋਗ ਆਦਿ ਅਤੇ ਸਰੀਰ ਦੇ ਵਿਸ਼ੁੱਧ, ਮਣੀਪੂਰਕ, ਮੂਲਾਧਾਰ ਆਦਿ ਛੇ ਚੱਕਰਾਂ ਦਾ ਰਹੱਸ ਪ੍ਰਾਪਤ ਹੋ ਜਾਂਦਾ ਹੈ। ਨਾਮ ਸੁਣਨ ਨਾਲ ਛੇ ਸ਼ਾਸਤਰਾਂ, ਸਤਾਈ ਸਮ੍ਰਿਤੀਆਂ ਅਤੇ ਚਾਰ ਵੇਦਾਂ ਦਾ ਗਿਆਨ ਹੁੰਦਾ ਹੈ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਭਗਤਾਂ ਦੇ ਦਿਲ ਸਦਾ ਖਿੜੇ ਰਹਿੰਦੇ ਹਨ। ਵਾਹਿਗੁਰੂ ਦਾ ਨਾਮ ਸੁਣਨ ਨਾਲ ਸਭ ਦੁੱਖਾਂ ਅਤੇ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।